ਜੀ ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸਾਰੇ ਠੀਕ ਠਾਕ ਹੋਵੋਗੇ ਤੁਸੀਂ? ਰੱਬ ਚੜ੍ਹਦੀ ਕਲਾ ਰੱਖੇ, ਪ੍ਰਮਾਤਮਾ ਤੁਹਾਨੂੰ ਖੁਸ਼ੀਆਂ ਬਖਸ਼ੇ ਭਾਈ। ਲਓ ਜੀ, ਅੱਜ ਬੀਬੀ ਅਰ ਬਾਪੂ ਬੈਠੇ ਨੇ ਧੁੱਪਾਂ 'ਚ। ਇਹ ਸ਼ਾਮ ਦਾ ਟਾਈਮ ਹੋ ਗਿਆ, ਤਕਰੀਬਨ 4 ਦੇ ਲਗਭਗ ਟਾਈਮ ਹੈਗਾ। ਤੇ ਬੀਬੀ ਅਰ ਬਾਪੂ ਸਾਡੇ ਅੱਜ ਧੁੱਪਾਂ 'ਚ ਬੈਠੇ ਨੇ। ਲਓ ਸੁਣਦੇ ਹਾਂ ਅੱਜ ਇਹਨਾਂ ਦੀਆਂ ਗੱਲਾਂ। ਤੇ ਨਾਲੇ ਕੋਲੇ ਨੂੰਹਾਂ ਬੈਠੀਆਂ ਨੇ ਤੇ ਇੱਕ ਬੁਣਦੀ ਹੈ, ਇੱਕ ਵਿਚਾਰੀ ਪਰੇ ਠੰਡ ਨੇ ਭੰਨੀ ਹੋਈ ਹੈ ਵਿਚਾਰੀ, ਉਹ ਇਕੱਠੀ ਹੋਈ ਬੈਠੀ ਹੈ ਬਹੂ। ਚਲੋ ਬਾਅਦ 'ਚ ਖਬਰਸਾਰ ਉਹਨਾਂ ਦੀ ਵੀ ਲੈਂਦੇ ਹਾਂ, ਪਹਿਲਾਂ ਬੀਬੀ ਅਰ ਬਾਪੂ ਦੀ ਸੁਣ ਲਈਏ। ਬੀਬੀ, ਸਤਿ ਸ੍ਰੀ ਅਕਾਲ। ਕੀ ਗੱਲ, 4-5 ਦਿਨ ਹੋ ਗਏ ਤੂੰ ਦਿਖੀ ਨਹੀਂ, ਕੀ ਕਰਦੀ ਰਹੀ ਹੈ?
ਅੰਦਰ ਬੈਠੇ, ਅੰਦਰ ਬੈਠੇ ਰਹੇ, ਅੰਦਰ ਕੀ ਕਰਨਾ?
ਨਾ ਠੰਡ ਕਿਵੇਂ ਲੱਗਦੀ ਹੈ ਤੈਨੂੰ?
ਠੰਡ ਹੈ ਹੀ ਨਹੀਂ।
ਹੈ ਹੀ ਨਹੀਂ?
ਹੈ ਨਹੀਂ।
ਤਾਂ ਹੀ ਨਹੀਂ ਬਾਹਰ ਨਿਕਲਦੀ?
ਹਾਂ।
ਹੈਂ?
ਹੋਰ?
ਠੰਡ ਨੇ ਗੋਡੇ ਭੰਨਤੇ ਹੈ।
ਹਾਂ।
ਕਈ ਦਿਨ ਹੋ ਗਏ ਬੀਬੀ ਕਹੀ ਨੇ ਗੋਡੇ।
ਹਾਂ।
ਹੈਂ? ਦਰਸ਼ਕਾਂ ਨੂੰ ਦੱਸਦੀ ਕਾਹਦੇ ਵੀ ਭਾਈ ਠੰਡ ਤੋਂ ਬਚ ਕੇ ਰਹੋ। ਹੈਂ?
ਪਤਾ ਹੈ ਉਹਨਾਂ ਨੂੰ ਵੀ।
ਹੈਂ?
ਵੀ ਭਾਈ ਠੰਡ ਹੈਗੀ ਆ।
ਅੱਛਾ, ਠੰਡ ਹੈਗੀ ਆ। ਆਹ ਕੀ ਕਰਦਾ ਬਾਬਾ, ਕੀ ਕਰਦਾ? ਆ ਲਓ ਬਾਈ।
ਬੈਠ ਰਹੇ ਹਾਂ।
ਲਓ ਜੀ, ਲਓ ਬਾਈ ਸਾਹਿਬ ਵੀ ਬੈਠਾ ਬਾਹਰ ਧੁੱਪਾਂ 'ਚ, ਮਿੱਠੀ ਮਿੱਠੀ ਧੁੱਪਾਂ। ਇਹ ਬਹੂ ਰਾਣੀ ਕੋਲ ਬੁਣਦੀ ਆ ਮੌਜੇ ਜੀ। ਲਓ ਜੀ, ਨਿਆਣੇ ਕੋਲ ਖੇਲਦੇ ਨੇ, ਆਨੰਦ ਮਾਣਦੇ ਆ ਧੁੱਪਾਂ ਦਾ।
ਉਹਨਾਂ ਨੇ ਕੀ ਕਰਨਾ ਉੱਥੇ?
ਕੀ ਕਰਦੀ ਆ ਤੂੰ? ਮੈਨੂੰ ਲੱਗਦਾ ਬੀਬੀ ਦੇ ਜੂਆਂ ਪੈ ਗਈਆਂ, ਗਿੱਚੀ ਖੁਰਚਦੀ ਆ ਜਿਹੜੀ।